ਸੀਨੀਅਰ ਸਾਡੇ ਮਾਰਗਦਰਸ਼ਕ ਸੰਦੀਪ ਸੰਧੂ ਜੀ, ਨਾਗਰਾ ਸਾਹਿਬ, ਦੋਨੇ ਜ਼ਿਲ੍ਹਾ ਪ੍ਰਧਾਨ ਸਾਹਿਬਾਨ, ਕੰਬੋਜ ਸਾਹਿਬ, ਸਮੁੱਚੀ ਕਾਂਗਰਸ ਪਾਰਟੀ ਦੀ ਲੀਡਰਸ਼ਿਪ ਔਰ ਸਾਹਮਣੇ ਬੈਠੇ ਕਾਂਗਰਸ ਪਾਰਟੀ ਨੂੰ ਪਿਆਰ ਕਰਨ ਵਾਲੇ ਸਾਡੇ ਵਰਕਰ, ਲੀਡਰ, ਕਾਰਕੁਨ, ਆਓ ਰਲ ਕੇ ਇੱਕ ਨਾਅਰੇ ਦੀ ਸਾਂਝ ਪਾਈਏ। Indian National Congress, Indian National Congress. ਅੱਜ ਮੈਂ ਤੁਹਾਡੇ ਸਾਹਮਣੇ ਸਾਥੀਓ ਇੱਕੋ ਸਵਾਲ ਪੁੱਛਣਾ ਚਾਹੁੰਦਾ। ਅੱਜ ਇਹ ਧਰਮਸੋਤ ਸਾਹਿਬ, ਅੱਜ ਇੱਕ ਸਵਾਲ ਪੁੱਛਣਾ ਚਾਹੁੰਦਾ ਕਿ ਜਦ ਤੋਂ ਆਪਾਂ ਲੱਗੇ ਹਾਂ, ਜਦ ਤੋਂ ਕਾਂਗਰਸ ਪਾਰਟੀ ਦੀ ਸਰਕਾਰ ਗਈ ਹੈ, ਮੈਨੂੰ ਇੱਕ ਚਿਹਰਾ ਦੱਸੋ, ਇੱਕ ਨਾਮ ਦੱਸੋ ਜਿਹੜਾ ਕਾਂਗਰਸ ਪਾਰਟੀ ਦੇ ਔਖੇ ਸਮੇਂ ਦੇ ਵਿੱਚ ਪੰਜਾਬ ਦੇ ਵਿੱਚ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਾ ਹੈ। ਇੱਕ ਨਾਮ ਦੱਸੋ ਮੈਨੂੰ, ਕਿਹੜਾ ਖੜਾ ਤੁਹਾਡੇ ਨਾਲ? ਉਹ ਨਾਮ ਹੈ ਰਾਜਾ ਵੜਿੰਗ। 4 ਸਾਲ ਉਹ ਲੜਾਈ ਲੜੀ, ਤੁਹਾਡੀ ਲੜਾਈ ਲੜੀ। 15 ਸਾਲ ਪ੍ਰਧਾਨ ਜੀ, ਕੈਪਟਨ ਅਮਰਿੰਦਰ ਸਿੰਘ 15 ਸਾਲ ਪ੍ਰਧਾਨ ਰਹੇ ਹੈ। ਔਰ ਜੇ ਕਿਤੇ ਤੁਸੀਂ 15 ਸਾਲ ਪ੍ਰਧਾਨ ਰਹਿ ਜਾਓ, ਪੰਜਾਬ ਚੋਂ ਕਾਂਗਰਸ ਦਾ ਬੂਟਾ ਕੋਈ ਪੱਟ ਨਹੀਂ ਸਕਦਾ, ਉਹ ਫੁਲਵਾੜੀ ਵਧੂਗੀ। ਔਰ ਹੁਣ ਸਾਡਾ ਫਰਜ਼ ਕੀ ਬਣਦਾ ਹੈ? ਜਲਾਲਪੁਰ ਸਾਹਿਬ, ਹੁਣ ਸਾਡਾ ਫਰਜ਼ ਕੀ ਬਣਦਾ ਹੈ? ਜਿੰਨੇ ਮੰਚ ਤੇ ਬੈਠੇ ਹੋ, ਸਾਡਾ ਫਰਜ਼ ਬਣਦਾ ਹੈ ਕਿ ਹੁਣ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ, ਜਿਨ੍ਹਾਂ ਨੇ ਕਾਂਗਰਸ ਪਾਰਟੀ ਨੂੰ ਤਗੜਾ ਕੀਤਾ ਹੈ, ਦੋਵੇਂ ਬਾਹਾਂ ਖੜੀਆਂ ਕਰਕੇ ਆਪਾਂ ਅਹਿਸਾਸ ਦਵਾ ਦਈਏ ਕਿ ਪ੍ਰਧਾਨ ਜੀ, ਸਾਰਾ ਪਟਿਆਲਾ ਤੁਹਾਡੇ ਨਾਲ ਹੈ। ਮੰਚ ਤੇ ਜਿੰਨੇ ਬੈਠੇ ਨੇ, ਥੱਲੇ ਜਿੰਨੇ ਬੈਠੇ ਨੇ, ਸਾਰਾ ਪਟਿਆਲਾ ਜ਼ਿਲ੍ਹਾ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਦੇ ਨਾਲ ਹੈ। ਨਾਅਰੇ ਦੀ ਗੂੰਜ ਪਿੱਛੇ ਤੋਂ ਕਰਨੀ ਚਾਹੀਦੀ ਹੈ। ਸਰਦਾਰ ਅਮਰਿੰਦਰ ਸਿੰਘ ਰਾਜਾ ਵੜਿੰਗ, ਸਰਦਾਰ ਅਮਰਿੰਦਰ ਸਿੰਘ ਰਾਜਾ ਵੜਿੰਗ। ਜਿਹਦੀਆਂ ਬਾਹਾਂ ਨਹੀਂ ਖੜੀਆਂ ਹੋਈਆਂ, ਭਰਾ ਹੋਏ ਉਹ ਵਿਅਕਤੀ ਹੈ, ਉਹ ਪ੍ਰਧਾਨ ਹੈ। ਆਪਣੇ ਔਖੇ ਸਮੇਂ ਵੱਡੇ ਲੀਡਰ ਬੈਠੇ ਹੈ, ਉਹਨਾਂ ਦੇ ਔਖੇ ਸਮੇਂ ਆਏ, ਤੁਹਾਡੇ ਔਖੇ ਸਮੇਂ ਆਏ ਜਲਾਲਪੁਰ ਸਾਹਿਬ। ਸੋ ਜਿਹਦੀਆਂ ਬਾਹਾਂ ਨਹੀਂ ਖੜੀਆਂ, ਦੋਵੇਂ ਬਾਹਾਂ ਖੜੀਆਂ ਕਰਕੇ ਇੱਕ ਵਾਰ ਨਾਅਰੇ ਦੀ ਸਾਂਝ ਪਾਈਏ। ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ, ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ। ਅੱਜ ਦੀ ਰੈਲੀ ਦਾ ਨਾਮ ਹੈ, ਅੱਜ ਦੀ ਰੈਲੀ ਦਾ ਨਾਮ ਹੈ, ਪ੍ਰਧਾਨ ਜੀ ਵੱਲੋਂ ਹੁਕਮ ਹੋਇਆ ਕਿ ਸੰਵਿਧਾਨ ਬਚਾਓ ਰੈਲੀ। ਪ੍ਰਧਾਨ ਜੀ, ਸੰਵਿਧਾਨ ਨੂੰ ਤਾਂ ਸਾਡੇ ਲੀਡਰ ਸ੍ਰੀ ਰਾਹੁਲ ਗਾਂਧੀ ਜੀ ਪਹਿਲੇ ਹੀ ਬਚਾ ਬੈਠੇ ਨੇ। ਜਦੋਂ ਮੋਦੀ ਦੀਆਂ 400 ਸੀਟਾਂ ਕਹਿੰਦੇ ਸੀ। ਸੋ ਰਾਹੁਲ ਗਾਂਧੀ ਇਕੱਲਾ ਹੀ ਬਹੁਤ ਹੈ ਸੰਵਿਧਾਨ ਨੂੰ ਬਚਾਉਣ ਲਈ। ਆਪਾਂ ਕਾਂਗਰਸ ਨੂੰ ਵਾਪਸ ਲੈ ਕੇ ਆਉਣਾ ਹੈ ਔਰ ਪੰਜਾਬ ਨੂੰ ਬਚਾਉਣਾ ਹੈ। ਅੱਜ ਨਾਰਾ ਆਪਾਂ ਇਹ ਵੀ ਇੱਥੋਂ ਦੇਣਾ ਹੈ, ਸੰਵਿਧਾਨ ਨੂੰ ਤਾਂ ਸਾਡਾ ਲੀਡਰ ਲੱਗਿਆ ਹੋਇਆ ਬਚਾਉਣ ਔਰ ਇਕੱਲੇ ਨੇ ਬਚਾ ਲਿਆ, ਔਰ ਅੱਜ ਆਪਾਂ ਪੰਜਾਬ ਨੂੰ ਬਚਾਉਣਾ ਹੈ। ਸੋ ਇੱਕ ਆਖਰੀ ਬੇਨਤੀ, ਕਿਉਂਕਿ ਸਮੇਂ ਦੀ ਘਾਟ ਹੈ, ਇੱਕ ਆਖਰੀ ਬੇਨਤੀ ਕਰਨਾ ਚਾਹੁੰਦਾ। ਜੋ ਘਨੌਰ ਦੇ ਵਿੱਚ ਹੋਇਆ, ਜੋ ਸਰਪੰਚੀ ਚੋਣਾਂ ਦੇ ਵਿੱਚ ਹੋਇਆ, ਜੋ ਮੇਰੇ ਪਟਿਆਲੇ ਦੇ ਵਿੱਚ ਹੋਇਆ, ਗਾਂਧੀ ਸਾਹਿਬ, ਆਪਾਂ ਇੱਕ ਮਤਾ ਪਾਉਣਾ ਹੈ। ਪ੍ਰਧਾਨ ਜੀ, ਤੁਸੀਂ ਸਰਕਾਰ ਚਲਾਉਣੀ ਹੈ, ਸਰਕਾਰ ਕਾਂਗਰਸ ਪਾਰਟੀ ਦੀ ਆ ਰਹੀ ਹੈ, ਤੁਸੀਂ ਸਰਕਾਰ ਚਲਾਉਣੀ ਹੈ। ਇੱਕ ਟਾਸਕ ਫੋਰਸ ਬਣਨਾ ਚਾਹੀਦਾ ਅਫਸਰਾਂ ਦਾ ਜਦੋਂ ਸਰਕਾਰ ਆਵੇ। ਉਹ ਟਾਸਕ ਫੋਰਸ ਉਹਨਾਂ ਅਫਸਰਾਂ ਨੇ ਜਿਨ੍ਹਾਂ ਨੇ ਧੱਕਾ ਕੀਤਾ ਸਾਡੇ ਨਾਲ, ਉੱਤੇ ਤੋਂ ਲੈ ਕੇ ਥੱਲੇ ਤੱਕ ਜਿਨ੍ਹਾਂ ਨੇ ਧੱਕਾ ਕੀਤਾ ਹੈ, ਉਹਨਾਂ ਅਫਸਰਾਂ ਨੂੰ ਕਟਘਰੇ 'ਚ ਖੜਾ ਕਰਕੇ ਉਹਨਾਂ ਤੋਂ ਸਵਾਲ ਪੁੱਛਿਆ ਜਾਣਾ ਚਾਹੀਦਾ ਹੈ ਔਰ ਉਹਨਾਂ ਨੂੰ ਛਿੱਕੇ ਵੀ ਟੰਗ ਦੇਣਾ ਚਾਹੀਦਾ ਹੈ, ਤਾਂ ਕਿ ਕੱਲ੍ਹ ਨੂੰ ਜਦੋਂ ਕਾਂਗਰਸ ਪਾਰਟੀ ਜੇ ਕਦੇ ਸਰਕਾਰ ਚੋਂ ਬਾਹਰ ਜਾਵੇ, ਕੋਈ ਅਫਸਰ ਕਾਂਗਰਸ ਪਾਰਟੀ ਦੇ ਵਰਕਰ, ਲੀਡਰ ਜਾਂ ਕਾਰਕੁਨ ਦਾ ਮੂੰਹ ਨਾ ਕਰ ਸਕੇ ਔਰ ਅੱਖਾਂ ਨਾ ਦਿਖਾ ਸਕੇ। ਇਹ ਤਾਕਤ ਅੱਜ ਕਾਂਗਰਸ ਪਾਰਟੀ ਦੀ ਆਪਾਂ ਪੈਦਾ ਕਰਨੀ ਹੈ। ਬਹੁਤ ਬਹੁਤ ਸਾਥੀਓ, ਇੱਕ ਵਾਰ ਮੈਂ ਧੰਨਵਾਦ ਕਰਨਾ ਚਾਹੁੰਦਾ ਆਪ ਜਲਾਲਪੁਰ ਸਾਹਿਬ, ਤੁਹਾਨੂੰ ਬਹੁਤ ਬਹੁਤ ਮੁਬਾਰਕਬਾਦ, ਸਮੁੱਚੀ ਟੀਮ ਨੂੰ ਮੁਬਾਰਕਬਾਦ, ਪਟਿਆਲਾ ਦਿਹਾਤੀ ਜ਼ਿਲ੍ਹੇ ਨੂੰ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ। ਜੈ ਹਿੰਦ, ਜੈ ਪੰਜਾਬ, ਜੈ ਕਾਂਗਰਸ।
ਉਹ ਥੋੜਾ ਸਮਾਂ ਰਹਿ ਗਿਆ ਇਹਨਾਂ ਦਾ, ਇਕੱਠੇ ਹੋ ਜਾਓ। ਮੈਨੂੰ ਕਿਹਾ ਗਿਆ ਕਿ ਜਲਦੀ ਤੁਸੀਂ ਆਪਣੀ ਸਪੀਚ ਨੂੰ ਸਮਾਪਤ ਕਰਨਾ ਹੈ। ਮੈਂ ਤੁਹਾਡੇ ਅੱਗੇ ਹੱਥ ਜੋੜਦੀ ਹਾਂ, ਬੇਨਤੀ ਕਰਦੀ ਹਾਂ, ਭਰਾਵੋ, ਬਜ਼ੁਰਗੋ, ਮੈਂ ਅਪੀਲ ਕਰਦੀ ਹਾਂ ਕਿ ਉਹ ਰਾਹੁਲ ਗਾਂਧੀ ਦੀਆਂ ਬਾਹਾਂ ਬਣ ਜਾਓ। ਉਹ ਰਾਹੁਲ ਗਾਂਧੀ ਜਿਹਨੇ ਭਾਰਤ ਜੋੜੋ ਯਾਤਰਾ ਕੱਢੀ, ਜਿਹਦੇ ਘਰ 'ਚ ਤਿੰਨ ਤਿੰਨ ਪ੍ਰਧਾਨ ਮੰਤਰੀ ਹੋਣ, ਕੀ ਲੋੜ ਆ ਉਹਨਾਂ ਨੂੰ ਪੈਦਲ ਚੱਲਣ ਦੀ ਇਸ ਹਿੰਦੁਸਤਾਨ ਦੇ ਵਿੱਚ? ਉਹਨਾਂ ਨੇ ਇਸ ਦੇਸ਼ ਨੂੰ ਬਚਾਉਣ ਦੇ ਲਈ, ਸੰਵਿਧਾਨ ਨੂੰ, ਲੋਕਤੰਤਰ ਨੂੰ ਬਚਾਉਣ ਦੇ ਲਈ ਜਿਹੜੀ ਯਾਤਰਾ ਕੱਢੀ ਹੈ, ਉਹ ਸਫਲ ਕੀਤੀ ਹੈ ਤੁਸੀਂ ਸਾਰਿਆਂ ਨੇ। ਹੁਣ ਸਮਾਂ ਆ ਗਿਆ, ਇਕੱਠੇ ਹੋ ਜਾਓ। ਜੇ ਤੁਸੀਂ ਇਸ ਦੇਸ਼ ਦਾ, ਆਪਦੇ ਬੱਚਿਆਂ ਦਾ ਸੁਨਹਿਰੀ ਭਵਿੱਖ ਦੇਖਣਾ ਚਾਹੁੰਦੇ ਹੋ, ਤਾਂ ਰਾਹੁਲ ਗਾਂਧੀ ਦਾ ਡਟ ਕੇ ਸਾਥ ਦਿਓ, ਰਾਹੁਲ ਗਾਂਧੀ ਨੂੰ ਪ੍ਰਧਾਨ ਮੰਤਰੀ ਬਣਾਓ। ਇਸ ਤੋਂ ਆਪਣਾ ਦੇਸ਼ ਤਾਂ ਹੀ ਬਚੂਗਾ, ਨਹੀਂ ਤਾਂ ਬਹੁਤ ਬੁਰਾ ਹਾਲ ਹੈ ਇੱਥੇ। ਦੇਖ ਹੀ ਰਹੇ ਆ ਸਾਡੀ ਇੱਥੇ ਦੀ ਸਰਕਾਰ ਵੀ। ਆਹ ਕੱਲ੍ਹ ਸਮਾਣੇ 'ਚ ਦੇਖਿਆ ਤੁਸੀਂ, ਜਿਹੜੇ ਉਹ ਵਿਚਾਰੇ ਸੱਤ ਮੌਤਾਂ ਹੋਈਆਂ ਬੱਚਿਆਂ ਦੀਆਂ, ਅੱਠਵਾਂ ਡਰਾਈਵਰ, ਅਸੀਂ ਧਰਨੇ ਤੇ 9-10 ਘੰਟੇ ਬੈਠੇ ਰਹੇ, ਕਿਸੇ ਨੇ ਸਾਰ ਨਹੀਂ ਲਈ ਆ ਕੇ। ਟੈਂਟ ਨਹੀਂ ਲਾਉਣ ਦਿੱਤਾ, ਧੁੱਪ 'ਚ ਦਰੀ ਨਹੀਂ ਵਿਛਾਉਣ ਦਿੱਤੀ। ਭਾਖੜਾ ਦੇ ਪੁਲ ਤੇ ਹਜ਼ਾਰਾਂ ਦੀ ਤਾਦਾਦ 'ਚ ਸਾਰਾ ਸਮਾਣਾ ਬੰਦ ਕਰਕੇ ਲੋਕ ਉੱਥੇ ਧਰਨੇ ਤੇ ਬੈਠੇ ਸੀ। ਮਜਬੂਰਨ ਹੋ ਕੇ ਆਏ, ਵਿਸ਼ਵਾਸ ਦਿਵਾਇਆ, ਦੋਸ਼ੀਆਂ ਨੂੰ ਗ੍ਰਿਫਤਾਰ ਨਹੀਂ ਕਰ ਰਹੇ। ਓਏ ਸਾਹਮਣੇ ਮਾਸੂਮ ਬੱਚੇ ਤੁਹਾਡੇ, ਕਿਵੇਂ ਤੁਸੀਂ ਬੋਟੀਆਂ ਬੋਟੀਆਂ ਉਹਨਾਂ ਦੀਆਂ ਕੱਢੀਆਂ ਕਾਰ 'ਚੋਂ, ਤੁਹਾਨੂੰ ਸ਼ਰਮ ਹੀ ਨਹੀਂ ਆਉਂਦੀ? ਸੋ ਮੈਂ ਕਿੰਨੀਆਂ ਕੁ ਗੱਲਾਂ ਕਰਾਂ।
ਕਿਸਾਨ ਵੀਰੋ, ਇਕੱਠੇ ਹੋ ਜਾਓ, ਤੁਹਾਡੇ 'ਚ ਬਹੁਤ ਤਾਕਤ ਹੈ। ਮਾਫੀ ਚਾਹੁੰਦੀ ਹਾਂ ਜੇ ਜ਼ਿਆਦਾ ਸਮਾਂ ਲੈ ਗਈ, ਜੀ ਕਰਦਾ ਬਹੁਤ ਕੁਝ ਬੋਲਾਂ, ਦੁਖੀ ਹੋਏ ਪਏ ਆ ਇਹ ਦੋਨਾਂ ਸਰਕਾਰਾਂ ਤੋਂ, ਏ ਤੇ ਬੀ ਤੋਂ। ਪ੍ਰਧਾਨ ਜੀ, ਜੋ ਤੁਸੀਂ ਮਿਹਨਤ ਕੀਤੀ ਹੈ ਪੰਜਾਬ 'ਚ, ਜੀ ਕਰਦਾ ਹੈ ਬਈ ਤੁਹਾਡੇ ਲਈ ਕੁਝ ਬੋਲਾਂ, ਤੁਸੀਂ ਹੁਕਮ ਨਹੀਂ ਦਿੱਤਾ, ਪਰ ਉੱਥੇ ਰਾਹੁਲ ਗਾਂਧੀ, ਪੰਜਾਬ 'ਚ ਸਾਡਾ ਰਾਜਾ ਵੜਿੰਗ। ਨਾਰਾ ਲਾਇਓ ਰਾਜੇ ਵੜਿੰਗ ਦੇ। ਵਾਹਿਗੁਰੂ ਸੱਚੇ ਪਾਤਸ਼ਾਹ ਰਾਜਾ ਵੜਿੰਗ ਜੀ ਨੂੰ ਹੋਰ ਤਾਕਤ ਦੇਣ ਤਾਂ ਕਿ ਪੰਜਾਬ ਸਾਡਾ ਬਚ ਸਕੇ ਤੇ ਪੰਜਾਬ ਫਿਰ ਤੋਂ ਤਰੱਕੀ ਤੇ ਖੁਸ਼ਹਾਲੀ ਦੇ ਰਾਹ ਤੇ ਚੱਲ ਸਕੇ। ਮੈਂ ਨਾਰਾ ਲਾਉਂਗੀ ਵੀਰੋ, ਜ਼ਰੂਰ ਨਾਰੇ ਦਾ ਜਵਾਬ ਗੱਜ ਕੇ ਦਿਓ। ਸਰਦਾਰ ਅਮਰਿੰਦਰ ਸਿੰਘ ਰਾਜਾ ਵੜਿੰਗ, ਸਰਦਾਰ ਅਮਰਿੰਦਰ ਸਿੰਘ ਰਾਜਾ ਵੜਿੰਗ, ਰਾਹੁਲ ਗਾਂਧੀ, ਇੰਡੀਅਨ ਨੈਸ਼ਨਲ ਕਾਂਗਰਸ, ਮਹਿਲਾ ਕਾਂਗਰਸ। ਜੈ ਹਿੰਦ, ਧੰਨਵਾਦ।
ਹਾਂਜੀ ਸਰ, ਸੰਵਿਧਾਨ ਬਚਾਓ ਰੈਲੀ ਜਿਹੜੀ ਕੱਢੀ ਜਾ ਰਹੀ ਹੈ, ਕਿਸ ਵਾਸਤੇ ਕੱਢੀ ਹੈ, ਕੀ ਮਕਸਦ ਹੈ ਇਹਦਾ?
ਦੇਖੋ ਜੀ, ਸੰਵਿਧਾਨ ਬਚਾਉਣ ਦਾ ਮਤਲਬ ਜੋ ਸਾਡੇ ਹਿੰਦੁਸਤਾਨ ਦੇ ਵਿੱਚ ਜੋ ਆਜ਼ਾਦੀ ਤੋਂ ਪਹਿਲਾਂ ਜੋ ਸਾਡੇ ਡਾਕਟਰ ਭੀਮ ਰਾਓ ਅੰਬੇਦਕਰ ਜੀ ਨੇ ਜੋ ਸੰਵਿਧਾਨ ਲਿਖਿਆ ਸੀ, ਉਹਦਾ ਮਕਸਦ ਸੀ ਕਿ ਸਭ ਨੂੰ ਸਮਾਨਤਾ ਦੇਣੀ, ਸਾਰੇ ਧਰਮਾਂ ਨੂੰ, ਸਾਰੀਆਂ ਜਾਤਾਂ ਨੂੰ ਇੱਕੋ ਤਰੀਕੇ ਨਾਲ ਤੋਲਣਾ। ਉਹਨੇ ਜੋ ਫਿਰਕਾ ਪ੍ਰਸਤ ਤਾਕਤਾਂ ਨੇ, ਚਾਹੇ ਬੀਜੇਪੀ ਹੈ, ਚਾਹੇ ਹੋਰ ਤਾਕਤਾਂ ਨੇ, ਉਹ ਇਸ ਸੰਵਿਧਾਨ ਦੇ ਵਿੱਚ ਲੋਕਾਂ ਦੇ ਹਿੱਤਾਂ ਨੂੰ ਖਾਣ ਦੇ ਵਾਸਤੇ, ਲੋਕਾਂ ਨੂੰ ਜਾਤ ਪਾਤ ਦੇ ਨਾਮ ਤੇ ਵੰਡ ਕੇ ਇਸ ਸੰਵਿਧਾਨ ਨੂੰ ਬਦਲਣ ਦੀ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ, ਜੋ ਕਿ ਕਾਂਗਰਸ ਪਾਰਟੀ ਨਹੀਂ ਹੋਣ ਦੇਵੇਗੀ। ਅਸੀਂ ਅੰਗਰੇਜ਼ਾਂ ਨਾਲ ਵੀ ਉਸ ਟਾਈਮ ਲੜੇ ਸੀ ਤੇ ਸਾਡੀ ਪਾਰਟੀ ਅੰਗਰੇਜ਼ਾਂ ਤੋਂ ਨਹੀਂ ਡਰੀ, ਇਹ ਤਾਂ ਫਿਰ ਬੀਜੇਪੀ ਤੋਂ ਤਾਂ ਡਰਨਾ ਸਾਡੇ ਵਾਸਤੇ ਇੱਕ ਬਹੁਤ ਵੱਡੀ ਗੱਲ ਹੈ। ਬੀਜੇਪੀ ਦੀ ਜਿਹੜੀਆਂ ਤਾਕਤਾਂ ਨੇ, ਜੋ ਫਿਰਕਾ ਪ੍ਰਸਤੀ ਤਾਕਤਾਂ ਨੇ, ਅਸੀਂ ਉਹਨਾਂ ਤੋਂ ਨਹੀਂ ਡਰਾਂਗੇ।
ਹੁਣ ਸੰਵਿਧਾਨ ਦੇ ਵਿੱਚ ਕਿਹਾ ਜੀ, ਤੁਸੀਂ ਕਹਿ ਰਹੇ ਹੋ ਸੰਵਿਧਾਨਿਕ ਪਾਰਟੀ ਜਿਹੜੀ ਤੁਸੀਂ ਰੈਲੀ ਕੱਢ ਰਹੇ ਹੋ, ਕਿਸ ਤਰ੍ਹਾਂ ਦੀ ਛੇੜਛਾੜ ਹੋ ਰਹੀ ਹੈ? ਤੁਸੀਂ ਕਹਿ ਰਹੇ ਹੋ ਬਦਲਾਅ ਕੀਤਾ ਜਾ ਰਿਹਾ, ਕੌਣ ਬਦਲਾਅ ਕਰ ਰਿਹਾ, ਕਿਵੇਂ ਹੋ ਰਿਹਾ?
ਨਹੀਂ, ਇਹ ਫਿਰਕਾ ਪ੍ਰਸਤ ਤਾਕਤਾਂ ਬੀਜੇਪੀ ਦੇ ਜਿਹੜੇ ਆਗੂ ਨੇ, ਸਰੇਆਮ ਸੰਵਿਧਾਨ ਨੂੰ ਬਦਲਣ ਦੀਆਂ ਗੱਲਾਂ ਕਰ ਰਹੇ ਨੇ ਤੇ ਕਾਂਗਰਸ ਪਾਰਟੀ ਤੇ ਹਰ ਬੱਚਾ, ਹਰ ਨੁੱਕਰ ਤੇ, ਹਰ ਗਲੀ ਤੇ, ਹਰ ਸੋਸ਼ਲ ਮੀਡੀਆ ਦੇ ਪਲੇਟਫਾਰਮ ਤੇ ਇਸ ਨੂੰ ਬਚਾਉਣ ਵਾਸਤੇ ਤੇ ਲੋਕਾਂ ਨੂੰ ਲਾਮਬੰਦ ਕਰ ਰਹੇ। ਸੰਵਿਧਾਨ ਬਚਾਉਣ ਦਾ ਜੋ ਇਹ ਰੈਲੀ ਹੈ, ਜੋ ਮੁੱਢ ਬੰਨ੍ਹਿਆ ਹੋਇਆ ਸਾਡੀ ਪਾਰਟੀ ਨੇ, ਸਾਡੇ ਹਾਈ ਕਮਾਂਡ ਨੇ, ਉਹ ਇਸੇ ਕੜੀ ਦਾ ਇੱਕ ਹਿੱਸਾ ਹੈ।
ਪੰਜਾਬ ਹੈ ਜਿਹੜਾ, ਉਹ ਆਮ ਆਦਮੀ ਪਾਰਟੀ ਦੀਆਂ ਨੀਤੀਆਂ ਤੋਂ, ਪਾਰਟੀ ਦੀਆਂ ਨੀਤੀਆਂ ਤੋਂ ਤੰਗ।
ਮਾਰਿਆ ਜਾ ਰਿਹਾ 85 ਤੋਂ ਲੈ ਕੇ 95 ਤੱਕ ਬਣਾਇਆ ਜਾਂਦਾ ਸੀ, ਉਸੇ ਤਰੀਕੇ ਦੇ ਨਾਲ।
ਯੂਥ ਦਾ ਕਿੰਨਾ ਸਾਥ ਰਹੇਗਾ ਜੀ, ਯੂਥ ਦਾ ਕਿੰਨਾ?
ਸਾਰਾ ਪੰਜਾਬ ਅੱਜ ਰਾਜਾ ਵੜਿੰਗ ਜੀ, ਡਾਕਟਰ ਧਰਮਵੀਰ ਗਾਂਧੀ ਜੀ ਤੇ ਸਾਡੀ ਜਿਹੜੀ ਰਾਹੁਲ ਗਾਂਧੀ ਜੀ ਦੀ ਸੋਚ ਹੈ ਸੰਵਿਧਾਨ ਦੇ ਪ੍ਰਤੀ, ਜਿਹੜੀ ਸੰਵਿਧਾਨ ਬਚਾਓ ਰੈਲੀ ਤੇ ਪੰਜਾਬ 'ਚ ਸਾਰੇ ਭਾਰਤ 'ਚ ਚੱਲ ਰਹੀਆਂ ਨੇ, ਉਹਦੇ ਅਧੀਨ ਅੱਜ ਪਟਿਆਲਾ 'ਚ ਰੈਲੀ ਹੋ ਰਹੀ ਹੈ। ਡਾਕਟਰ ਧਰਮਵੀਰ ਗਾਂਧੀ ਜੀ, ਜਿਹੜੇ ਮਹੰਤ ਖਨੌੜਾ ਜੀ ਸਾਡੇ ਜ਼ਿਲ੍ਹਾ ਪ੍ਰਧਾਨ ਨੇ ਤੇ ਮਦਨ ਲਾਲ ਜਲਾਲਪੁਰ ਜੀ, ਜਿਨ੍ਹਾਂ ਨੇ ਰੈਲੀ ਆਰਗੇਨਾਈਜ਼ ਕੀਤੀ ਹੈ ਸਾਰੇ ਜ਼ਿਲ੍ਹੇ ਦੀ। ਤੇ ਅੱਜ ਠਾਠਾਂ ਮਾਰਦਾ ਇਕੱਠ ਹੈ ਜਿਹੜਾ, ਉਹਨੇ ਆਮ ਆਦਮੀ ਪਾਰਟੀ ਦੀ ਨੀਂਦ ਹਰਾਮ ਕਰਤੀ ਹੈ ਤੇ ਉਹ ਝੂਠੇ ਪਰਚੇ ਦੇਣ ਤੇ ਲੱਗੇ ਹੋਏ ਨੇ ਸਾਡੇ ਲੀਡਰਾਂ ਤੇ। ਲੁਧਿਆਣਾ ਬਾਈ ਇਲੈਕਸ਼ਨ ਦਾ ਜਿਹੜਾ ਸਾਡਾ ਆਗਾਜ਼ ਹੈ, ਉਹ ਵਿੱਢਿਆ ਗਿਆ ਹੈ ਰਾਜਾ ਵੜਿੰਗ ਜੀ ਦੀ ਅਗਵਾਈ ਦੇ ਵਿੱਚ ਤੇ ਰਾਹੁਲ ਗਾਂਧੀ ਜੀ ਦੀ ਅਗਵਾਈ ਦੇ ਵਿੱਚ।
ਗੱਲ ਕਰੀਏ ਲੁਧਿਆਣਾ ਬਾਈ ਇਲੈਕਸ਼ਨ ਹੈ, 27 ਦਾ ਇਲੈਕਸ਼ਨ ਦਾ ਜਿਹੜਾ ਹੈਗਾ, ਆਗਾਜ਼ ਸਮਝੇ।
ਜਿਹੜੇ ਲੋਕ
ਹਾਂ, ਲੁਧਿਆਣੇ ਦੀ ਇਲੈਕਸ਼ਨ ਦੇ ਵਿੱਚ ਜਾ ਕੇ ਦੇਖੋ, 90% ਜਿਹੜਾ ਸ਼ਹਿਰ ਹੈ, ਹਲਕਾ ਹੈ, ਉਹ ਜਿਹੜਾ ਕਾਂਗਰਸ ਵੱਲ ਝੁਕ ਗਿਆ, ਭਾਰਤ ਭੂਸ਼ਣ ਆਸ਼ੂ ਜੀ ਦੇ ਵੱਲ ਝੁਕ ਗਿਆ, ਕਿਉਂਕਿ ਉਹਨਾਂ ਤੇ ਝੂਠੇ ਪਰਚੇ ਕੀਤੇ ਆਮ ਆਦਮੀ ਪਾਰਟੀ ਨੇ। ਤੇ ਉਹਦਾ ਨਤੀਜਾ ਜਿਹੜਾ 19 ਤਰੀਕ ਨੂੰ ਲੁਧਿਆਣੇ ਦੇ ਲੋਕਾਂ ਨੇ ਆਮ ਆਦਮੀ ਪਾਰਟੀ ਨੂੰ ਦੇ ਦੇਣਾ ਹੈ।
ਉਹਦੀ ਮਿਹਨਤ ਦੇ ਸਦਕਾ ਇਹ ਜਿਹੜਾ ਅੱਜ ਪੰਜਾਬ ਦੇ ਅੰਦਰ
ਬਿਲਕੁਲ ਮੀਡੀਆ ਕੈਪਚਰ ਕੀਤਾ ਹੋਇਆ ਹੈ, ਸਭ ਤੋਂ ਵੱਡਾ ਖਤਰਾ ਤੁਹਾਨੂੰ ਲੋਕਾਂ ਨੂੰ ਕੈਪਚਰ ਕੀਤਾ ਹੈ। ਆਜ਼ਾਦੀ ਨਾਲ ਬੋਲ ਨਹੀਂ ਸਕਦਾ ਮੀਡੀਆ, ਗੋਦੀ ਮੀਡੀਆ ਬਣ ਗਿਆ ਹੈ। ਕਦੀ ਤੁਸੀਂ ਸੁਣਿਆ ਸੀ ਮੀਡੀਆ ਦੇ ਉੱਤੇ ਕੰਟਰੋਲ ਹੈ ਸਰਕਾਰਾਂ ਦਾ? ਕਾਂਗਰਸ ਦੀ ਸਰਕਾਰ ਰਹੀ ਹੈ, ਕਦੀ ਤੁਸੀਂ ਦੇਖਿਆ ਮੀਡੀਆ ਨੂੰ ਤੰਗ ਕੀਤਾ? ਸਭ ਤੋਂ ਵੱਡੀ ਐਗਜ਼ਾਮਪਲ ਹੈ ਸੰਵਿਧਾਨ ਦੀ, ਜਿਹੜੀ ਮੀਡੀਆ ਦਾ, ਜਿਹੜਾ ਮੀਡੀਆ ਡੈਮੋਕ੍ਰੇਸੀ ਦਾ ਥੰਮ੍ਹ ਹੈ, ਉਹਨੂੰ ਕੈਪਚਰ ਕੀਤਾ ਹੋਇਆ ਮੋਦੀ ਨੇ। ਸੋ ਇਸੇ ਤਰ੍ਹਾਂ ਹੋਰ ਅਦਾਰਿਆਂ ਨੂੰ ਕੈਪਚਰ ਕਰ ਰਹੇ, ਸੀਬੀਆਈ ਕੈਪਚਰ ਕੀਤੀ ਹੈ, ਈਡੀ ਕੈਪਚਰ ਕੀਤੀ ਹੈ। ਸੋ ਇਸੇ ਤਰ੍ਹਾਂ ਦੀ ਅਸੀਂ ਡੈਮੋਕ੍ਰੇਸੀ ਲੈ ਕੇ ਆਉਣਾ ਚਾਹੁੰਦੇ ਹਾਂ ਵਾਪਸ, ਤੇ ਉਹਦੇ ਲਈ ਅਸੀਂ 2029 ਦੀ ਤਿਆਰੀ ਹੁਣੇ ਤੋਂ ਸ਼ੁਰੂ ਕਰਤੀ ਹੈ।
ਸਰਕਾਰ ਬਣਾਈ।
ਰਾਹੁਲ ਗਾਂਧੀ ਜੀ ਨੂੰ, ਖੜਗੇ ਜੀ ਨੂੰ, ਸਾਡੇ ਜੋ ਵੀ ਪੰਜਾਬ ਦੇ ਪਿੱਛੇ ਚਾਹੇ ਚੰਨੀ ਸਾਹਿਬ ਸੀ, ਚਾਹੇ ਰਾਜਾ ਵੜਿੰਗ ਸੀ, ਇਹਨਾਂ ਨੇ ਕੰਮ ਕਰਕੇ ਦਿਖਾਇਆ ਤੇ 3 ਮਹੀਨੇ ਦੀ ਸਰਕਾਰ ਬਾਅਦ ਚ ਰਹੀ ਆ, ਉਹ ਕਰਕੇ ਅੱਜ ਇਹ ਸਾਰੇ ਲੋਕ ਕਾਂਗਰਸ ਨਾਲ ਜੁੜੇ ਨੇ। ਮੈਨੂੰ ਪੂਰੀ ਉਮੀਦ ਆ ਇਹਦੇ ਨਾਲ ਲੁਧਿਆਣੇ ਤੱਕ ਅਸਰ ਪਊਗਾ। ਇਹ ਜਿਹੜੀ ਅੱਜ ਰੈਲੀ ਹੋਣੀ ਆ, ਅੱਜ ਸੋਚ ਲਓ ਵੀ ਲੁਧਿਆਣੇ ਤੱਕ ਇਸ ਗੱਲ ਦਾ ਅਸਰ ਹੋਊਗਾ ਕਿ ਲੁਧਿਆਣਾ ਜਿਹੜੀ ਜਿਮਨੀ ਚੋਣ ਆ, ਅਸੀਂ ਜਿੱਤਾਂਗੇ।
प्रॉपर्टी बेचने और खरीदने के लिए संपर्क करें फेयर डील प्रॉपर्टीज।